ਮਨਦੀਪ ਸਿੰਘ ਕਹਿੰਦਾ ਮੈਂ ਖਾਲਸਾ ਰਾਜ ਦੀ ਗੱਲ ਕੀਤੀ ਹੈ। ਉਹ ਮਨਦੀਪ ਸਿੰਘ, ਉਹ ਭਰਾਵਾ ਤੇਰੇ ਅੱਗੇ ਬੇਨਤੀ ਕਰਦੇ ਹੱਥ ਜੋੜ ਕੇ, ਮੈਨੂੰ ਦੱਸ ਵੀ ਖਾਲਸਾ ਰਾਜ ਲੈ ਲਓਗੇ ਤੇ ਬੰਦਾ ਸਿੰਘ ਬਹਾਦਰ ਕਿੱਥੋਂ ਪੈਦਾ ਕਰੋਗੇ? ਖਾਲਸਾ ਰਾਜ ਉਹਨਾਂ ਨਾਲ ਹੀ ਚੱਲ ਸਕਦਾ, ਤੁਸੀਂ ਕਿੱਥੋਂ ਚਲਾ ਲਓਗੇ? ਤੁਸੀਂ ਤਾਂ ਕੁਰਸੀਆਂ ਦੇ ਭੁੱਖੇ ਹੋ। ਬਾਬਾ ਜੀਵਨ ਸਿੰਘ ਜੀ ਜਨਮ ਲੈ ਲੈਣਗੇ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੁਬਾਰਾ। ਜੇਕਰ ਖਾਲਸਾ ਰਾਜ ਤਾਂ ਉਹੀ ਚਲਾ ਸਕਦੇ ਐ, ਇਹ ਚਲਾ ਸਕਦੇ ਖਾਲਸਾ ਰਾਜ?
ਕਿ ਕੋਈ ਵੀ ਅਜਿਹਾ ਜਰਨੈਲ ਦੁਬਾਰੇ ਪੈਦਾ ਨਹੀਂ ਹੋ ਸਕਦਾ ਜਿਹੜਾ ਖਾਲਸਾ ਰਾਜ ਨੂੰ ਲੈ ਆਵੇ, ਸਾਂਭ ਲਏ। ਸ਼ੇਰੇ ਪੰਜਾਬ ਨੇ ਵੀ ਤਾਂ ਕੀਤਾ ਹੀ।
ਕੌਣ ਦੱਸੋ, ਨਾਂ ਲੈ ਦਿਓ ਕਿਹੜਾ? ਸਭ ਕੁਰਸੀਆਂ ਦੇ ਭੁੱਖੇ ਐ,
ਸਭ ਕੁਰਸੀ ਦੀ ਲੜਾਈ ਹੈ।
ਬਿਲਕੁਲ ਕੁਰਸੀ ਦੀ ਲੜਾਈ ਹੈ। ਤੁਸੀਂ ਵੇਖੀ ਜਾਇਓ, ਮੈਂ ਕਹਿੰਦਾ ਨਾ ਇਹ ਤਾਂ ਕਹਿੰਦੇ ਸੀ ਪੰਥਕ ਆ ਜੀ, ਨਵੇਂ ਡੁਪਲੀਕੇਟ ਪੰਥਕ, ਉਹਨਾਂ ਨੇ ਗੋਡਿਆਂ ਥੱਲੇ ਲਏ ਹੋਏ ਆ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਤਾਂ ਇੱਕ ਅੱਖ ਨਾਲ ਵੇਖਿਆ ਸੀ ਸਾਰਿਆਂ ਨੂੰ। ਮਾਨਸ ਕੀ ਜਾਤ ਸਭੇ ਇੱਥੇ ਵਿਤਕਰਾ, ਜਾਤ ਪਾਤ ਤੇ ਵਿਤਕਰਾ।
ਪਰ ਇਹ ਅੱਗ ਤਾਂ ਕਿਹਾ ਜਾਂਦਾ ਤੁਹਾਡੇ ਤੇ ਵੀ ਤੁਸੀਂ ਲਾਉਣੇ ਹੋ।
ਤੁਸੀਂ ਇਹਦੇ 'ਚ ਹੀ ਵੇਖ ਲਓ ਵਿਤਕਰਾ ਮੈਂ ਕੀਤੀ ਹੈ ਨਾ, ਹੁਣ ਇੰਟਰਵਿਊ ਕਰ ਗਿਆ, ਇਹਦੇ 'ਚ ਵੇਖਿਓ ਮੈਨੂੰ ਚੂੜਾ ਚੜਾਮ ਚਮਿਆਰ ਇਹੋ ਜਿਹੀਆਂ ਗੱਲਾਂ ਕਰਨਗੇ ਲੋਕ, ਇਹ ਵਿਤਕਰਾ ਨਹੀਂ।
ਹੂੰ
ਹੁਣ ਜਿਹੜੀ ਤਰਨਤਾਰਨ ਦੀ ਸੀਟ ਹੈ, ਤਰਨਤਾਰਨ ਦੀ ਸੀਟ ਘੋਲ ਹੈ ਪੂਰੇ ਉੱਥੇ। ਸੀਟ ਉਹ ਕੱਢੂਗਾ ਭੁੱਲਰ ਸਾਹਿਬ ਜਿਹਨੂੰ ਸੈਂਟਰ ਦੀ ਸਪੋਰਟ ਹੋਈ। ਹੁਣ ਤੁਸੀਂ ਆ ਮੈਂ ਨਾਂ ਨਹੀਂ ਦੱਸਣਾ, ਭੇਡਾਂ ਜ਼ਿਆਦੇ ਹੈ, ਉਹ ਤੋਂ ਗੱਲ ਇਹ ਨਾ ਮੁੰਨੀਆਂ ਜਾ ਸਕਦੀਆਂ ਇਹ, ਪਰ ਸਮਝਾਈਆਂ ਨਹੀਂ ਜਾ ਸਕਦੀਆਂ।
ਹੂੰ ਹੂੰ
ਜਿਹਦਾ ਸੈਂਟਰ ਤੇ ਦੋ ਸਰਕਾਰਾਂ ਜੀ, ਸੈਂਟਰ ਦੀ ਹੈ ਤੇ ਪੰਜਾਬ ਦੀ ਹੈ।
ਸਰਕਾਰ ਦਾ ਨਹੀਂ ਚੱਲੂਗਾ ਜ਼ੋਰ ਉੱਥੇ? ਤੁਹਾਨੂੰ ਲੱਗਦਾ ਕਿ ਸੈਂਟਰ ਗੇਮ ਖੇਡ ਰਹੀ ਹੈ?
ਖੇਡਣਗੇ ਗੇਮ, ਖੇਡ ਲਈ ਗੇਮ ਉਹਨਾਂ ਨੇ, ਖੇਡਣੀ ਕੀ ਹੈ?
ਪਰ ਜੇ ਇੰਨਾ ਸਰਕਾਰ ਤੁਹਾਨੂੰ ਲੱਗਦਾ, ਤੁਸੀਂ ਕਹਿੰਦੇ ਵੀ ਮਾਨ ਸਾਹਿਬ ਵਧੀਆ ਕੰਮ ਕਰ ਰਹੇ ਆ, ਪਰ ਪੰਜਾਬ 'ਚ ਇੰਨੀ ਵਿਰੋਧਤਾ ਕਿਉਂ ਆ? ਹੁਣ ਤਰਨਤਾਰਨ ਦੀ ਬਾਈ ਇਲੈਕਸ਼ਨ ਹੋ ਰਹੀ ਆ, ਉੱਥੇ ਵੀ ਲੋਕ ਕਹਿ ਰਹੇ ਆ ਕਿ ਲੁੱਟ ਕੇ ਖਾ ਗਏ ਜੀ ਪੰਜਾਬ ਨੂੰ 4 ਸਾਲਾਂ ਦੇ ਵਿੱਚ ਇਹ। ਉੱਥੇ ਇੱਕ ਬਦਲਾਅ ਲਿਆਉਣ ਨੂੰ ਲੋਕ ਦੁਬਾਰੇ ਫਿਰਦੇ ਆ।
ਦੇਖੋ ਜੀ, ਦੇਖੋ ਜਿਹੜੀ ਸਰਕਾਰ ਹੁੰਦੀ ਹੈ ਨਾ ਮੌਜੂਦਾ, ਉਹਦੀ ਉਹ ਹੁੰਦੀ ਹੁੰਦੀ ਹੈ, ਠੀਕ ਹੈ ਨਾ, ਉਹਦੇ ਖਿਲਾਫ ਲੋਕ ਆਟੋਮੈਟਿਕ ਹੀ ਹੋ ਜਾਂਦੇ ਜਦੋਂ ਸਾਲ ਕਰੇ ਜੇ।
ਹੂੰ
ਹੁਣ ਜਿਹੜੀ ਤਰਨਤਾਰਨ ਦੀ ਸੀਟ ਹੈ, ਤਰਨਤਾਰਨ ਦੀ ਸੀਟ ਘੋਲ ਹੈ ਪੂਰੇ ਉੱਥੇ। ਅਕਾਲੀ ਦਲ ਦੇ ਵੀ ਘੋਲ ਹੈ, ਕਾਂਗਰਸ ਵਾਲੇ ਵੀ ਆਪਦਾ ਬੰਦਾ ਖੜਾ ਕਰੀ ਬੈਠੇ ਹੈ, ਚਾਰ ਪਾਰਟੀਆਂ ਦਾ ਉੱਥੇ ਘੋਲ ਹੈ।
ਹੂੰ
ਹੁਣ ਤੁਸੀਂ ਪੁੱਛੋਗੇ ਵੀ ਸੀਟ ਕੌਣ ਕੱਢੂਗਾ?
ਹੂੰ
ਸੀਟ ਉਹ ਕੱਢੂਗਾ ਭੁੱਲਰ ਸਾਹਿਬ ਜਿਹਨੂੰ ਸੈਂਟਰ ਦੀ ਸਪੋਰਟ ਹੋਈ। ਹੁਣ ਤੁਸੀਂ ਆ ਮੈਂ ਨਾਂ ਨਹੀਂ ਦੱਸਣਾ, ਨਾ ਮੈਂ ਇਹਦੇ ਕਿਉਂਕਿ ਭੇਡਾਂ ਜ਼ਿਆਦੇ ਹੈ, ਉਹ ਤੋਂ ਗੱਲ ਇਹ ਨਾ ਮੁੰਨੀਆਂ ਜਾ ਸਕਦੀਆਂ ਇਹ, ਪਰ ਸਮਝਾਈਆਂ ਨਹੀਂ ਜਾ ਸਕਦੀਆਂ।
ਹੂੰ ਹੂੰ
ਇਸ ਕਰਕੇ ਜਿਹਦੀ ਸੈਂਟਰ ਦੀ ਜਿਹਦਾ ਹੱਥ ਹੈ ਨਾ, ਉਹ ਸਮਝ ਲਓ ਵੀ ਉੱਥੋਂ ਸੀਟ ਕੱਢੂਗਾ।
ਹੂੰ
ਹੁਣ ਮੈਂ ਨਾਂ ਨਹੀਂ ਲੈਣਾ ਵੀ ਕੌਣ ਸੀਟ ਕੱਢੂਗਾ ਉੱਥੋਂ, ਜਿਹਦਾ ਸੈਂਟਰ ਤੇ।
ਸਰਕਾਰ ਦਾ ਨਹੀਂ ਚੱਲੂਗਾ ਜ਼ੋਰ ਉੱਥੇ?
ਸਰਕਾਰ ਨੇ ਤਾਂ ਜਿਹੜਾ ਜ਼ੋਰ ਲਾਉਣਾ ਹੀ ਲਾਉਣਾ, ਪਰ ਦੋ ਸਰਕਾਰਾਂ ਜੀ, ਸੈਂਟਰ ਦੀ ਹੈ ਤੇ ਪੰਜਾਬ ਦੀ ਹੈ। ਹੁਣ ਵੇਖ ਲਓ ਵੀ ਸੈਂਟਰ ਦਾ ਕਿਹਦੇ ਤੇ ਹੱਥ ਹੈ, ਉਹ ਕੱਢੂਗਾ ਸੀਟ ਉੱਥੋਂ।
ਤੁਹਾਨੂੰ ਲੱਗਦਾ ਕਿ ਸੈਂਟਰ ਗੇਮ ਖੇਡ ਰਹੀ ਹੈ?
ਖੇਡਣਗੇ ਗੇਮ, ਖੇਡ ਲਈ ਗੇਮ ਉਹਨਾਂ ਨੇ, ਖੇਡਣੀ ਕੀ ਹੈ, ਉਹਨਾਂ ਨੇ ਘੁਮਾਤੀ ਹੈ ਗੇਮ, ਵੇਖੀ ਜਾਏ ਤੁਸੀਂ।
ਤਰਨਤਾਰਨ ਦੀ ਚੋਣ ਸੈਂਟਰ ਵਰਸਸ ਪੰਜਾਬ ਸਰਕਾਰ ਆ।
ਬਿਲਕੁਲ ਤੁਸੀਂ ਵੇਖੀ ਜਾਇਓ। ਮੈਂ ਕਹਿੰਦਾ ਨਾ ਇਹ ਤਾਂ ਕਹਿੰਦੇ ਸੀ ਉਹ ਕਰ ਦਾਂਗੇ ਜੀ, ਜੋ ਕਰ ਦਾਂਗੇ ਜੀ, ਅਸੀਂ ਪੰਥਕ ਆ ਜੀ, ਨਵੇਂ ਡੁਪਲੀਕੇਟ ਪੰਥਕ, ਉਹਨਾਂ ਨੇ ਗੋਡਿਆਂ ਥੱਲੇ ਲਏ ਹੋਏ ਆ।
ਗੋਡਿਆਂ ਥੱਲੇ ਲੈ ਕੇ ਸੀਟ ਕੱਢਣਗੇ ਉਹ, ਕਿਉਂਕਿ ਸਿੱਧੀ ਐਂਟਰੀ ਨਹੀਂ ਕਰ ਸਕਦੇ।
ਜਿਹੜੇ ਆ ਜਿੰਨੇ ਧੜੇ ਫਿਰਦੇ ਆ।
ਸੈਂਟਰ ਵਾਲੇ ਸਿੱਧੀ ਐਂਟਰੀ ਪੰਜਾਬ 'ਚ ਨਹੀਂ ਕਰ ਸਕਦੇ, ਨਾ ਲੋਕਾਂ ਨੇ ਹੋਣ ਦੇਣੀ ਹੈ, ਪਰ ਇਹਨਾਂ ਰਾਹੀਂ ਆਉਣਗੇ ਉਹ।
ਮਤਲਬ ਤੁਸੀਂ ਇਹ ਕਹਿੰਦੇ ਹੋ ਕਿ ਜਿੰਨੇ ਵੀ ਆ ਧੜੇ ਆ, ਪੰਥਕ ਧੜੇ ਆ, ਚਾਹੇ ਉਹਦੇ ਵਿੱਚ ਨਵਾਂ ਅਕਾਲੀ ਦਲ ਹੋਵੇ, ਚਾਹੇ ਪੁਰਾਣਾ ਅਕਾਲੀ ਦਲ ਹੋਵੇ, ਚਾਹੇ ਅੰਮ੍ਰਿਤਪਾਲ ਵਾਲਾ ਹੋਵੇ, ਚਾਹੇ ਮਾਨ ਦਲ ਹੋਣ, ਜਿੰਨੇ ਧੜੇ ਆ, ਤੁਸੀਂ ਇਹ ਮੰਨਦੇ ਹੋ ਵੀ ਇਹਨਾਂ ਦੇ ਉੱਤੇ ਕਿਤੇ ਨਾ ਕਿਤੇ ਸੈਂਟਰ ਆ?
ਸਾਰੇ ਆਉਣਗੇ। ਬਿਲਕੁਲ ਬਿਲਕੁਲ ਬਿਲਕੁਲ। ਇਹ ਤਾਂ ਤੁਹਾਨੂੰ ਆਪ ਨੂੰ ਹੀ ਪਤਾ ਜੀ, ਤੁਸੀਂ ਹੁਣ ਪ੍ਰੈਸ ਰਿਪੋਰਟਰ ਹੋ ਆ, ਤੁਸੀਂ ਜਾਣਦੇ ਹੋ, ਤੁਹਾਨੂੰ ਤਾਂ ਆਪ ਨੂੰ ਪਤਾ ਲੱਗਦਾ ਹੈ। ਇੱਕ ਮਿਆਨ 'ਚ ਦੋ ਤਲਵਾਰਾਂ ਪੈ ਜਾਣਗੀਆਂ। ਹੁਣ ਇੱਕ ਪਾਸੇ ਇੱਕ ਤਾਂ ਕਹਿੰਦਾ ਮੈਂ ਖਾਲਸਾ ਰਾਜ ਲੈਣਾ, ਇੱਕ ਪਾਸੇ ਕਹੀ ਜਾਂਦਾ ਖਾਲਿਸਤਾਨ ਲੈਣਾ। ਮਾਨ ਸਾਹਿਬ ਬੈਠੇ ਨਾ ਨਾਲ, ਫਿਰ ਇੱਕ ਇੱਕ ਮਿਆਨ 'ਚ ਮੈਨੂੰ ਪਾ ਕੇ ਦਿਖਾਓ ਤਲਵਾਰਾਂ। ਮਨਦੀਪ ਸਿੰਘ ਕਹਿੰਦਾ ਮੈਂ ਖਾਲਸਾ ਰਾਜ ਦੀ ਗੱਲ ਕੀਤੀ ਹੈ। ਉਹ ਮਨਦੀਪ ਸਿੰਘ, ਉਹ ਭਰਾਵਾ ਤੇਰੇ ਅੱਗੇ ਬੇਨਤੀ ਕਰਦੇ ਹੱਥ ਜੋੜ ਕੇ, ਮੈਨੂੰ ਦੱਸ ਵੀ ਖਾਲਸਾ ਰਾਜ ਲੈ ਲਓਗੇ ਤੇ ਬੰਦਾ ਸਿੰਘ ਬਹਾਦਰ ਕਿੱਥੋਂ ਪੈਦਾ ਕਰੋਗੇ? ਖਾਲਸਾ ਰਾਜ ਉਹਨਾਂ ਨਾਲ ਹੀ ਚੱਲ ਸਕਦਾ, ਤੁਸੀਂ ਕਿੱਥੋਂ ਚਲਾ ਲਓਗੇ? ਤੁਸੀਂ ਤਾਂ ਕੁਰਸੀਆਂ ਦੇ ਭੁੱਖੇ ਹੋ।
ਕਿਉਂ?
ਬਾਬਾ ਜੀਵਨ ਸਿੰਘ ਆ ਜਾਊਗਾ ਦੁਬਾਰਾ? ਬਾਬਾ ਜੀਵਨ ਸਿੰਘ ਜੀ ਜਨਮ ਲੈ ਲੈਣਗੇ? ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੁਬਾਰਾ? ਜੇਕਰ ਖਾਲਸਾ ਰਾਜ ਤਾਂ ਉਹੀ ਚਲਾ ਸਕਦੇ ਆ, ਇਹ ਚਲਾ ਸਕਦੇ ਖਾਲਸਾ ਰਾਜ?
ਕਿ ਕੋਈ ਵੀ ਅਜਿਹਾ ਜਰਨੈਲ ਦੁਬਾਰੇ ਪੈਦਾ ਨਹੀਂ ਹੋ ਸਕਦਾ ਜਿਹੜਾ ਖਾਲਸਾ ਰਾਜ ਨੂੰ ਲਿਆਵੇ, ਸਾਂਭ ਲਏ? ਸ਼ੇਰੇ ਪੰਜਾਬ ਨੇ ਵੀ ਤਾਂ ਕੀਤਾ ਹੀ।
ਕੌਣ ਦੱਸੋ, ਨਾਂ ਲੈ ਦਿਓ ਕਿਹੜਾ ਹੈ? ਸਭ ਕੁਰਸੀਆਂ ਦੇ ਭੁੱਖੇ ਹੈ।
ਸਭ ਕੁਰਸੀ ਦੀ ਲੜਾਈ ਹੈ।
ਬਿਲਕੁਲ ਕੁਰਸੀ ਦੀ ਲੜਾਈ ਹੈ ਜੀ, ਉਹ ਤਾਂ ਨਾਂ ਵਰਤਿਆ ਜਾਂਦਾ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਤਾਂ ਇੱਕ ਅੱਖ ਨਾਲ ਵੇਖਿਆ ਸੀ ਸਾਰਿਆਂ ਨੂੰ। ਮਾਨਸ ਕੀ ਜਾਤ ਸਭੇ ਇੱਥੇ ਵਿਤਕਰਾ, ਜਾਤ ਪਾਤ ਤੇ ਵਿਤਕਰਾ। ਕਿੱਥੋਂ ਖਾਲਸਾ ਰਾਜ ਤੇ ਕਿੱਥੋਂ ਖਾਲਸਾ ਰਾਜ ਲਿਆਉਣਗੇ ਇਹ?
ਕੌਣ ਕਰਦਾ ਜਾਤ? ਪੰਥ ਦਾ ਸਿੱਖ ਧਰਮ ਤਾਂ ਕਹਿੰਦਾ ਹੀ ਨਹੀਂ ਵੀ ਵਿਤਕਰਾ ਕਰਨਾਗਾ ਜਾਤ ਪਾਤ ਦੇ।
ਨਹੀਂ ਪੰਥ ਫਿਰ ਹੋਰ ਵਿਤਕਰਾ ਕੌਣ ਕਰ ਰਿਹਾ?
ਤੁਹਾਨੂੰ ਲੱਗਦਾ ਇਹ ਵਿਤਕਰਾ ਕਰਦੇ ਆ ਪਾਰਟੀਆਂ ਵਾਲੇ?
ਆਹ ਤੁਸੀਂ ਦੇਖੋ, ਤੁਸੀਂ ਆਹ ਕੱਲ ਪਰਸੋਂ ਇੱਕ ਵੀਡੀਓ ਚੱਲੀ ਜਾਂਦੀ, ਮੈਂ ਤਾਂ ਨਾਂ ਨਹੀਂ ਲੈਣਾ ਉਹਦਾ। ਆਹ ਕੱਲ ਇੱਕ ਸਾਡੇ ਉਹ ਗੁਰਦਿਆਲ ਸਿੰਘ ਪੱਤਰਕਾਰ ਨਾਲ ਝੜਪ ਹੋਈ, ਕੀ ਨਾਂ ਉਹਦਾ?
ਤਰਨਤਾਰਨ ਤੋਂ।
ਤਰਨਤਾਰਨ ਤੋਂ ਝੜਪ ਹੋਈ ਹੈ, ਉਹ ਹੋਰ ਕੀ ਹੈ? ਵਿਤਕਰਾ ਹੀ ਹੈ। ਜੇ ਉਹਨੇ ਕੁਐਸਚਨ ਕਰ ਲਿਆ, ਉਹ ਬੰਦਾ ਸਾਡੇ ਐਸਸੀ ਸਮਾਜ ਦਾ ਬੰਦਾ ਗੁਰਦਿਆਲ ਸਿੰਘ ਪੱਤਰਕਾਰ, ਜੇ ਉਹਨੇ ਕੁਐਸਚਨ ਕਰ ਲਿਆ, ਜਵਾਬ ਦਿਓ।
ਪਰ ਇਹ ਅੱਗ ਤਾਂ ਕਿਹਾ ਜਾਂਦਾ ਤੁਹਾਡੇ ਤੇ ਵੀ ਤੁਸੀਂ ਲਾਉਣੇ ਹੋ, ਤੁਸੀਂ ਉਹ ਕਰਦੇ ਹੋ, ਸਾਡੇ ਐਸਸੀਆਂ ਨੂੰ ਐਂ ਕਹਿਤਾ ਜੀ, ਸਾਡੇ ਬੀਸੀਆਂ ਨੂੰ ਐਂ ਕਹਿਤਾ ਜੀ, ਸਾਡੇ ਜਰਨਲਾਂ ਨੂੰ ਐਂ ਕਹਿਤਾ ਜੀ।
ਬਾਈ ਜੀ ਕਹਿੰਦੇ ਆ ਤਾਂ ਤਾਂ ਹੀ ਕਹਿੰਦੇ ਆ, ਨਾ ਕਹੋ। ਜੇ ਤਾਂ ਕਹਿੰਦੇ ਆ ਤਾਂ ਅਸੀਂ ਕਹਿੰਦੇ ਆ, ਨਾ ਕਹੋ। ਜੇ ਵਿਤਕਰਾ ਹੁੰਦਾ ਤਾਂ ਕਹਿੰਦੇ ਅਸੀਂ, ਜੇ ਵਿਤਕਰਾ ਹੀ ਨਾ ਹੋਵੇ ਅਸੀਂ ਕਹਿੰਦੇ ਨਹੀਂ, ਅਸੀਂ ਕਿਉਂ ਬੋਲਾਂਗੇ?
ਪਰ ਇੰਨੇ ਫਿਰ ਕਮਿਸ਼ਨ ਬਣੇ ਹੋਏ ਆ ਜਿਹੜੇ ਸਾਡੇ ਮਿਨੋਰਟੀਆਂ ਘੱਟ ਗਿਣਤੀ ਕਮਿਸ਼ਨ ਆ, ਉਹ ਕਮਿਸ਼ਨ ਕਿਉਂ ਨਹੀਂ ਫਿਰ ਕਾਰਵਾਈ ਕਰਦੇ?
ਕਮਿਸ਼ਨ, ਹਾਂ ਹੁਣ ਮੈਂ ਕਮਿਸ਼ਨ ਦੀ ਦੇਖੋ ਜੀ, ਹੁਣ ਜਿਹੜਾ ਕਮਿਸ਼ਨ ਨਜ਼ਰ ਆਉਣ ਲੱਗਾ, ਗੜੀ ਸਾਹਿਬ ਲੱਗੇ ਆ ਨਾ, ਮੈਂ ਇਹਨਾਂ ਨੂੰ ਕਹਿੰਦਾ ਨਹੀਂ ਗੜੀ ਸਾਹਿਬ ਨੂੰ, ਗੜੀ ਸਾਹਿਬ ਸਹੀ ਫੈਸਲੇ ਕਰ ਰਹੇ ਆ, ਹੁਣ ਸਾਰਾ ਕੁਝ ਹੀ ਹੋ ਰਿਹਾ, ਪਰ ਵਿਤਕਰਾ ਤਾਂ ਹੈ ਨਾ, ਅਜੇ ਵੀ ਹੈਗਾ, ਹਰੇਕ ਥਾਂ ਤੇ ਹੈਗਾ।
ਕਮਿਸ਼ਨਾਂ ਨੂੰ ਨਜ਼ਰ ਨਹੀਂ ਆਉਂਦਾ ਚੌਧਰੀ ਸਾਹਿਬ? ਕੀ ਮੌਜੂਦਾ ਸਰਕਾਰ ਕਰਪਸ਼ਨ ਦੇ ਮਾਮਲੇ ਦੇ ਵਿੱਚ ਫੇਲ ਹੋ ਚੁੱਕੀ ਹੈ?
ਨਹੀਂ, ਫੇਲ ਨਹੀਂ ਕਹਿ ਸਕਦੇ ਜੀ, ਇਹਨਾਂ ਨੇ ਕੰਮ ਵੀ ਬਹੁਤ ਕੀਤੇ, ਬਹੁਤ ਆ ਕੰਮ ਕਰਪਸ਼ਨ ਦੇ ਖਿਲਾਫ ਕੀਤੇ ਵੀ ਬਹੁਤ ਕੰਮ, ਪਰ ਕਰਪਸ਼ਨ ਹੈ ਅਜੇ, ਖਤਮ ਨਹੀਂ ਹੋਈ।
ਕੀ ਖਤਮ ਕੀਤਾ ਜਾ ਸਕਦਾ ਇਸ ਨੂੰ?
ਦੇਖੋ ਜੀ, ਇਹ ਤਾਂ ਹੁਣ ਸਰਕਾਰਾਂ ਦੱਸਣ,
ਨਹੀਂ, ਤੁਸੀਂ ਸਿਸਟਮ 'ਚ ਰਹੇ ਹੋ।
ਨਹੀਂ, ਸਿਸਟਮ 'ਚ ਤਾਂ ਮੈਂ ਰਿਹਾ, ਪਰ ਅਸੀਂ ਵੀ ਸਿਸਟਮ ਤੋਂ ਬਾਹਰ ਆਊਟ ਹੋ ਚੁੱਕੇ ਹਾਂ। ਹੁਣ ਉਹ ਸਿਸਟਮ ਦਾ ਤਾਂ ਹੁਣ ਸਿਸਟਮ ਦਾ ਤਾਂ ਬਹੁਤ ਫਰਕ ਹੈ।
ਅੱਛਾ,
ਬਦਲ ਚੁੱਕਿਆ ਸਿਸਟਮ, ਬਹੁਤ ਬਦਲ ਚੁੱਕਿਆ।
ਬਹੁਤ ਬਦਲ ਚੁੱਕਿਆ, ਨਾਲੇ ਕਿਹਾ ਜਾਂਦਾ, ਕਹਿੰਦੇ ਸਰਕਾਰ ਨੂੰ ਚਲਾਉਂਦਾ ਹੀ ਸਿਸਟਮ ਆ, ਲੀਡਰ ਤਾਂ ਸਿਰਫ ਸਾਈਨ ਕਰਨ ਜੋਗੇ ਹੁੰਦੇ ਆ, ਫਿਰ ਲੀਡਰ ਕਿਵੇਂ ਬਦਲ ਦੇਣਗੇ?
ਆਹ ਉਹੀ ਤਾਂ ਗੱਲ ਹੈ ਨਾ, ਮੈਂ ਤਾਂ ਨਹੀਂ ਕਰੇ ਅਫਸਰੀ ਸਿਸਟਮ ਹੀ ਇਹਨਾਂ ਨੇ ਚਲਾਉਣਾ, ਅਫਸਰਾਂ ਨੇ ਚਲਾਉਣਾ, ਅਫਸਰਾਂ ਨੂੰ ਪਾਵਰਾਂ ਦਿੱਤੀਆਂ ਸਾਰੀਆਂ। ਠੀਕ ਹੈ ਨਾ, ਜਿਹੜੇ ਕੋਈ ਬਾਹਲੇ ਨੇੜੇ ਹੈ ਉਹਨਾਂ ਨੂੰ ਪਾਵਰਾਂ ਦਿੱਤੀਆਂ। ਹੁਣ ਦੱਸੋ ਸਾਡੇ, ਚਲੋ ਆਪਾਂ ਵਿਤਕਰੇ ਤੇ ਗੱਲ ਕਰ ਲਈਏ।
ਹੂੰ, ਬਿਲਕੁਲ।
ਤੁਸੀਂ ਇਹ ਦੱਸੋ ਵੀ ਮੈਨੂੰ ਸਾਡੇ IPS ਕਿੰਨੇ ਲੱਗੇ ਆ ਪੰਜਾਬ ਦੇ ਵਿੱਚ SC? DC ਕਿੰਨੇ ਆ ਸਾਡੇ SC?
ਜਿੰਨਾ ਕੋਟਾ ਹੋਊਗਾ ਓਨੇ ਹੈਗੇ।
ਕਿ ਦਿਖਾਓ, ਬੋਲੋ, ਕੋਟੇ ਮੁਤਾਬਕ ਵੀ ਹੈ ਨਹੀਂ।
ਅੱਛਾ,
ਇਹ ਵਿਤਕਰਾ ਨਹੀਂ? ਆ ਤੁਸੀਂ ਹੁਣ ਆਹ ਤੁਸੀਂ ਇਹਦੇ 'ਚ ਹੀ ਵੇਖ ਲਓ ਵਿਤਕਰਾ ਮੈਂ ਕੀਤੀ ਹੈ ਨਾ, ਹੁਣ ਇੰਟਰਵਿਊ ਕਰ ਗਿਆ, ਇਹਦੇ 'ਚ ਵੇਖਿਓ ਮੈਨੂੰ ਚੂੜਾ, ਚੜਾਮ, ਚਮਿਆਰ ਇਹੋ ਜਿਹੀਆਂ ਗੱਲਾਂ ਕਰਨਗੇ ਲੋਕ। ਇਹ ਵਿਤਕਰਾ ਨਹੀਂ? ਮੈਂ ਕਿਸੇ ਦੇ ਖਿਲਾਫ ਤਾਂ ਬੋਲੇ ਨਹੀਂ। ਇਹ ਕਹਿਣਗੇ ਨਾ ਤੇ ਫੇਕ ਆਈਡੀਆਂ ਵਾਲੇ।
ਚੌਧਰੀ ਸਾਹਿਬ, 27 ਦੇ ਵਿੱਚ ਕੀ ਲੱਗਦਾ ਤੁਹਾਨੂੰ ਹੋਣਾ? ਹੁਣ ਬਹੁਤ 4 ਸਾਲ ਹੋ ਗਏ ਤੇ ਅਗਲੇ ਸਰਕਾਰ ਦੀ ਤਿਆਰੀ ਲੋਕਾਂ ਨੇ ਸ਼ੁਰੂ ਕਰਤੀ ਹੈ। ਕੀ ਬਦਲਾਅ ਦੁਬਾਰੇ ਆਊਗਾ ਜਾਂ ਫਿਰ ਪਹਿਲਾਂ ਵਾਲਿਆਂ ਨੂੰ ਮੌਕਾ ਦਿੱਤਾ ਜਾਊਗਾ? ਕੀ ਲੱਗਦਾ ਤੁਹਾਨੂੰ?
ਦੇਖੋ ਜੀ ਭੁੱਲਰ ਸਾਹਿਬ, ਮੇਰਾ ਤਾਂ ਇਹ ਹੈ ਮੰਨਣਾ ਵੀ ਅਗਲੇ 2027 ਦੇ ਵਿੱਚ ਸੈਂਟਰ ਗਵਰਨਮੈਂਟ ਦੀ BJP ਦੀ ਐਂਟਰੀ ਹੋਊਗੀ ਪੰਜਾਬ ਦੇ ਵਿੱਚ, ਜਿਹਦੇ ਰਾਹੀਂ ਮਰਜ਼ੀ ਕਰ ਜਾਣ ਉਹ।
ਅੱਛਾ,
ਬਿਲਕੁਲ।
ਅਕਾਲੀ ਭਾਜਪਾ ਗੱਠਜੋੜ ਹੋ ਸਕਦਾ ਦੁਬਾਰੇ?
ਕਿਸੇ ਦਾ ਹੀ ਕਰ ਜਾਣ, ਪਰ ਐਂਟਰੀ ਭਾਜਪਾ ਨੇ ਕਰਨੀ ਕਰਨੀ ਹੈ ਪੰਜਾਬ ਦੇ ਵਿੱਚ। ਜਿੱਥੋਂ ਇਹਨਾਂ ਦੀ ਸੋਚ, ਸਾਡੇ ਆ ਜਿਹੜੇ ਪੰਥਕ ਆ ਨਾ, ਜਿੱਥੇ ਇਹਨਾਂ ਦੀ ਸੋਚ ਖਤਮ ਹੋ ਗਈ ਨਾ, ਉੱਥੇ ਸ਼ੁਰੂ ਹੋ ਜਾਂਦੀ ਉਹਨਾਂ ਦੀ।
ਮਤਲਬ ਉਹ ਇਹਨਾਂ ਨੂੰ ਢਾਲ ਬਣਾ ਕੇ ਵਰਤ ਰਹੇ ਆ।
ਬਿਲਕੁਲ ਬਿਲਕੁਲ ਬਿਲਕੁਲ, ਪਤਾ ਹੀ ਹੈ ਲੋਕਾਂ ਨੂੰ, ਸਭ ਪਤਾ।
ਇਹ ਤਾਂ ਪੰਜਾਬ ਦੇ ਨਾਲ ਇੱਕ ਵੱਡੀ ਚਾਲ ਖੇਡੀ ਜਾ ਰਹੀ ਹੈ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਉਹ ਤਾਂ ਕਹਿੰਦਾ ਸੀ, ਉਹ ਮੋਦੀ ਨੂੰ ਕਹਿੰਦੇ ਨੇ ਗੋਡਿਆਂ ਥੱਲੇ ਲੈ ਲਾਂਗੇ ਜੀ, ਵਿਆਹੁਣ ਚੱਲੇ ਆ।
ਜਿਹੜਾ ਹੁਣ
ਉਹ ਆਪਦਾ ਸਾਰਾ ਕੁਝ ਸਿਸਟਮ ਸੈੱਟ ਉਹਨੇ ਪੰਜਾਬ 'ਚ ਕਰਨਾ ਆ ਕੇ, ਵੇਖੀ ਜਾਇਓ। ਅੱਛਾ, ਫਿਰ ਇਹ ਜੇ ਮੋਦੀ ਸਰਕਾਰ ਆ ਜਾਊਗੀ ਤਾਂ ਗਰੀਬਾਂ ਵਾਸਤੇ ਲਾਹੇਵੰਦ ਹੋਊਗੀ ਇਹ। ਹੋਰ ਦੱਸੋ, ਵੇਖੋ ਸਿਸਟਮ ਕੀ ਬਣਦਾ 2027 'ਚ। ਪਰ ਰੱਖਣਗੇ ਗੋਡਿਆਂ ਥੱਲੇ ਹੀ।
ਹੂੰ
ਤੁਹਾਨੂੰ ਦੱਸ ਦਿੰਦਾ, ਰੱਖਣਗੇ ਗੋਡਿਆਂ ਥੱਲੇ ਹੀ। ਵੇਖ ਲਓ ਨਾ 2027 ਵਾਲੀ ਸਰਕਾਰ ਦੇਖ ਲਓ।
ਜਿਹੜਾ ਆਹ 22 ਵਾਲਾ ਬਦਲਾਅ ਗਾ, ਇਹ ਦੁਬਾਰੇ ਨਹੀਂ ਆਉਂਦਾ?
ਉਹਨੂੰ ਇਹਨੂੰ ਮੁਸ਼ਕਲ ਹੈ ਜੀ। ਹੋ ਸਕਦਾ ਰਲਾ ਕੇ ਬਣਾ ਲੈਣ, ਰਲ ਜਾਣ।
ਆਮ ਆਦਮੀ ਪਾਰਟੀ ਦਾ ਵੀ ਗੱਠਜੋੜ ਹੋ ਸਕਦਾ।
ਹੋ ਸਕਦਾ ਰਲ ਜਾਣ, ਹੋ ਸਕਦਾ ਰਲ ਜਾਣ, ਕਿਉਂਕਿ ਲੀਡਰਾਂ ਦੀ ਕੋਈ ਨਾ, ਉਹ ਜਦੋਂ ਇਹ ਸਮਝੌਤਾ ਕਰ ਜਾਂਦੇ ਆ, ਇਹਨਾਂ ਦਾ ਕੋਈ ਇਤਬਾਰ ਨਹੀਂਗਾ। ਇਹ ਤਾਂ ਕਹਿੰਦੇ ਯਾਰ ਸਾਡਾ ਗੱਠਜੋੜ ਹੋਇਆ, ਗੱਠਜੋੜ ਦੇ ਨਾਂ ਤੇ ਨਿਕਲ ਜਾਂਦੇ ਆ। ਜਿੰਨਾ ਮਰਜ਼ੀ ਭੰਡੀ ਜਾਓ ਇੱਕ ਦੂਜੇ ਨੂੰ।
ਅਕਾਲੀ ਦਲ ਲੱਗਦਾ ਤੁਹਾਨੂੰ ਸਰਵਾਈਵ ਹੁੰਦਾ ਦੀਦਾ?
ਦੇਖੋ, ਮੈਂ ਨਾ ਇੱਕ ਚੀਜ਼ ਭੁੱਲ ਗਿਆ ਜੀ, ਅਕਾਲੀ ਦਲ ਤੇ ਮੇਰਾ ਕੋਈ ਪੋਲਿਟਿਕਸ ਨਹੀਂ, ਪੋਲੀਟੀਸ਼ੀਅਨ ਬੰਦਾ ਨਹੀਂ ਮੈਂ, ਨਾ ਹੀ ਮੇਰੀ ਕੋਈ ਪਾਰਟੀ ਹੈ। ਇੱਕ ਸੀਗਾ ਵੀ ਜਥੇਬੰਦੀਆਂ ਸਾਡੀਆਂ ਦੋ ਜ਼ਰੂਰ ਹੈਗੀਆਂ, ਸਾਡੀ ਕੋਈ ਪਾਰਟੀ ਨਹੀਂ। ਪਰ ਮੈਂ ਸਾਡੇ ਵਰਗ ਨੂੰ ਮੇਰੀ ਬੇਨਤੀ ਹੈ ਤਰਨਤਾਰਨ ਤੋਂ ਵੀ ਜਿਹਦੀ ਵੱਡੀ ਕੁਰਬਾਨੀ ਹੈ, ਉਹ ਕੁਰਬਾਨੀ ਸਮਝ ਲਓ ਉਹਦੀ, ਜਿਹਨੇ ਮੌਜੂਦਾ ਸਰਕਾਰ ਦੇ ਵਿੱਚ MLA ਨੂੰ ਸਜ਼ਾ ਕਰਾਈ ਹੋਵੇ। ਉਹ ਜਿਹੜੀ ਬੀਬੀ ਹਰਵਿੰਦਰ ਕੌਰ, ਜਿਹੜੀ ਹਰਵਿੰਦਰ ਕੌਰ ਉਸਮਾ, ਉਹਨੂੰ ਮੇਰੀ ਬੇਨਤੀ ਹੈ ਵੀ ਉਹਨੂੰ ਸਪੋਰਟ ਕਰੋ ਯਾਰ, ਕਿਉਂਕਿ ਉਹ ਲੇਡੀਜ਼ ਹੈ ਜਿਹਨੇ ਪੰਜਾਬ ਦੀ ਸਰਕਾਰ 'ਚ ਹੁੰਦਾ ਐਮਐਲਏ ਨੂੰ ਸਜ਼ਾ ਕਰਾਈ, ਉਹ ਦਬਾਅ ਥੱਲੇ ਨਹੀਂ ਆਈ। ਉਹਨੂੰ ਸਪੋਰਟ ਕਰੋ। ਮੈਂ ਤਾਂ ਆਪਦੇ ਭਾਈਚਾਰੇ ਨੂੰ ਕਹਿ ਸਕਦਾ, ਬਾਕੀ ਤਾਂ ਚਲੋ ਜਿੱਥੇ ਇਹਨਾਂ ਨੇ ਵੋਟ ਪਾਉਣੀ ਪਾਉਣੀ ਪਾਉਣੀ।
ਉੱਥੇ ਇੱਕ ਬਦਲਾਅ ਲਿਆਉਣ ਨੂੰ ਲੋਕ ਦੁਬਾਰੇ ਫਿਰਦੇ ਆ।
ਦੇਖੋ ਜੀ, ਦੇਖੋ, ਜਿਹੜੀ ਸਰਕਾਰ ਹੁੰਦੀ ਹੈ ਨਾ ਮੌਜੂਦਾ, ਉਹਦੀ ਉਹ ਹੁੰਦੀ ਹੁੰਦੀ ਹੈ, ਠੀਕ ਹੈ ਨਾ, ਉਹਦੇ ਖਿਲਾਫ ਲੋਕ ਆਟੋਮੈਟਿਕ ਹੀ ਹੋ ਜਾਂਦੇ ਜਦੋਂ ਸਾਲ ਕਰੇ ਜੇ। ਹੁਣ ਜਿਹੜੀ ਤਰਨਤਾਰਨ ਦੀ ਸੀਟ ਹੈ, ਤਰਨਤਾਰਨ ਦੀ ਸੀਟ ਘੋਲ ਹੈ ਪੂਰੇ, ਉੱਥੇ ਅਕਾਲੀ ਦਲ ਦੇ ਵੀ ਘੋਲ ਹੈ, ਕਾਂਗਰਸ ਵਾਲੇ ਵੀ ਆਪਦਾ ਬੰਦਾ ਖੜਾ ਕਰੀ ਬੈਠੇ ਹੈ, ਚਾਰ ਪਾਰਟੀਆਂ ਦਾ ਉੱਥੇ ਘੋਲ ਹੈ। ਹੁਣ ਤੁਸੀਂ ਪੁੱਛੋਗੇ ਵੀ ਸੀਟ ਕੌਣ ਕੱਢੂਗਾ? ਸੀਟ ਉਹ ਕੱਢੂਗਾ ਭੁੱਲਰ ਸਾਹਿਬ ਜਿਹਨੂੰ ਸੈਂਟਰ ਦੀ ਸਪੋਰਟ ਹੋਈ। ਹੁਣ ਤੁਸੀਂ ਆ ਮੈਂ ਨਾਂ ਨਹੀਂ ਦੱਸਣਾ, ਨਾ ਮੈਂ ਇਹਦੇ, ਕਿਉਂਕਿ ਭੇਡਾਂ ਜ਼ਿਆਦੇ ਹੈ, ਉਹ ਤੋਂ ਗੱਲ ਇਹ ਨਾ ਮੁੰਨੀਆਂ ਜਾ ਸਕਦੀਆਂ ਇਹ, ਪਰ ਸਮਝਾਈਆਂ ਨਹੀਂ ਜਾ ਸਕਦੀਆਂ। ਇਸ ਕਰਕੇ ਜਿਹਦੀ ਸੈਂਟਰ ਦੀ ਜਿਹਦੇ ਹੱਥ ਹੈ ਨਾ, ਉਹ ਸਮਝ ਲਓ ਵੀ ਉੱਥੋਂ ਸੀਟ ਕੱਢੂਗਾ। ਹੁਣ ਮੈਂ ਨਾਂ ਨਹੀਂ ਲੈਣਾ ਵੀ ਕੌਣ ਸੀਟ ਕੱਢੂਗਾ ਉੱਥੋਂ, ਜਿਹਦਾ ਸੈਂਟਰ ਤੇ।
ਸਰਕਾਰ ਦਾ ਨਹੀਂ ਚੱਲੂਗਾ ਜ਼ੋਰ ਉੱਥੇ?
ਸਰਕਾਰ ਨੇ ਤਾਂ ਜਿਹੜਾ ਜ਼ੋਰ ਲਾਉਣਾ ਹੀ ਲਾਉਣਾ, ਪਰ ਦੋ ਸਰਕਾਰਾਂ ਜੀ, ਸੈਂਟਰ ਦੀ ਹੈ ਤੇ ਪੰਜਾਬ ਦੀ ਹੈ। ਹੁਣ ਵੇਖ ਲਓ ਵੀ ਸੈਂਟਰ ਦਾ ਕਿਹਦੇ ਤੇ ਹੱਥ ਹੈ, ਉਹ ਕੱਢੂਗਾ ਸੀਟ ਉੱਥੋਂ।
ਤੁਹਾਨੂੰ ਲੱਗਦਾ ਕਿ ਸੈਂਟਰ ਗੇਮ ਖੇਡ ਰਹੀ ਹੈ?
ਖੇਡਣਗੇ ਗੇਮ, ਖੇਡ ਲਈ ਗੇਮ ਉਹਨਾਂ ਨੇ, ਖੇਡਣੀ ਕੀ ਹੈ, ਉਹਨਾਂ ਨੇ ਘੁਮਾਤੀ ਹੈ ਗੇਮ, ਵੇਖੀ ਜਾਏ ਤੁਸੀਂ।
ਤਰਨਤਾਰਨ ਦੀ ਚੋਣ ਸੈਂਟਰ ਵਰਸਸ ਪੰਜਾਬ ਸਰਕਾਰ ਆ।
ਬਿਲਕੁਲ, ਤੁਸੀਂ ਵੇਖੀ ਜਾਇਓ। ਮੈਂ ਕਹਿੰਦਾ ਨਾ, ਇਹ ਤਾਂ ਕਹਿੰਦੇ ਅਸੀਂ ਉਹ ਕਰ ਦਾਂਗੇ ਜੀ, ਜੋ ਕਰ ਦਾਂਗੇ ਜੀ, ਅਸੀਂ ਪੰਥਕ ਆ ਜੀ, ਨਵੇਂ ਡੁਪਲੀਕੇਟ ਪੰਥਕ ਉਹਨਾਂ ਨੇ ਗੋਡਿਆਂ ਥੱਲੇ ਲਏ ਵੇ ਆ, ਗੋਡਿਆਂ ਥੱਲੇ ਲੈ ਕੇ ਸੀਟ ਕੱਢਣਗੇ ਉਹ।
ਜਿਹੜੇ ਆ ਜਿੰਨੇ ਧੜੇ ਫਿਰਦੇ ਆ।
ਕਿਉਂਕਿ ਸਿੱਧੀ ਐਂਟਰੀ ਨਹੀਂ ਕਰ ਸਕਦੇ ਸੈਂਟਰ ਵਾਲੇ, ਸਿੱਧੀ ਐਂਟਰੀ ਪੰਜਾਬ 'ਚ ਨਹੀਂ ਕਰ ਸਕਦੇ, ਨਾ ਲੋਕਾਂ ਨੇ ਹੋਣ ਦੇਣੀ ਹੈ, ਪਰ ਇਹਨਾਂ ਰਾਹੀਂ ਆਉਣਗੇ ਉਹ।
ਮਤਲਬ ਤੁਸੀਂ ਇਹ ਕਹਿੰਦੇ ਹੋ ਕਿ ਜਿੰਨੇ ਵੀ ਆ ਧੜੇ ਆ, ਪੰਥਕ ਧੜੇ ਆ, ਚਾਹੇ ਉਹਦੇ ਵਿੱਚ ਨਵਾਂ ਅਕਾਲੀ ਦਲ ਹੋਵੇ, ਚਾਹੇ ਪੁਰਾਣਾ ਅਕਾਲੀ ਦਲ ਹੋਵੇ, ਚਾਹੇ ਅੰਮ੍ਰਿਤਪਾਲ ਵਾਲਾ ਹੋਵੇ, ਚਾਹੇ ਮਾਨ ਦਲ ਹੋਣ, ਜਿੰਨੇ ਧੜੇ ਆ, ਤੁਸੀਂ ਇਹ ਮੰਨਦੇ ਹੋ ਵੀ ਇਹਨਾਂ ਦੇ ਉੱਤੇ ਕਿਤੇ ਨਾ ਕਿਤੇ ਸੈਂਟਰ ਆ?
ਸਾਰੇ ਆਉਣਗੇ। ਬਿਲਕੁਲ ਬਿਲਕੁਲ ਬਿਲਕੁਲ। ਇਹ ਤਾਂ ਤੁਹਾਨੂੰ ਆਪ ਨੂੰ ਹੀ ਪਤਾ ਜੀ, ਤੁਸੀਂ ਹੁਣ ਪ੍ਰੈਸ ਰਿਪੋਰਟਰ ਹੋ ਆ, ਤੁਸੀਂ ਜਾਣਦੇ ਹੋ, ਤੁਹਾਨੂੰ ਤਾਂ ਆਪ ਨੂੰ ਪਤਾ ਲੱਗਦਾ ਹੈ। ਇੱਕ ਮਿਆਨ 'ਚ ਦੋ ਤਲਵਾਰਾਂ ਪੈ ਜਾਣਗੀਆਂ। ਹੁਣ ਇੱਕ ਪਾਸੇ ਇੱਕ ਤਾਂ ਕਹਿੰਦਾ ਮੈਂ ਖਾਲਸਾ ਰਾਜ ਲੈਣਾ, ਇੱਕ ਪਾਸੇ ਕਹੀ ਜਾਂਦਾ ਖਾਲਿਸਤਾਨ ਲੈਣਾ। ਮਾਨ ਸਾਹਿਬ ਬੈਠੇ ਨਾ ਨਾਲ, ਫਿਰ ਇੱਕ ਇੱਕ ਮਿਆਨ 'ਚ ਮੈਨੂੰ ਪਾ ਕੇ ਦਿਖਾਓ ਤਲਵਾਰਾਂ। ਮਨਦੀਪ ਸਿੰਘ ਕਹਿੰਦਾ ਮੈਂ ਖਾਲਸਾ ਰਾਜ ਦੀ ਗੱਲ ਕੀਤੀ ਹੈ। ਉਹ ਮਨਦੀਪ ਸਿੰਘ, ਉਹ ਭਰਾਵਾ ਤੇਰੇ ਅੱਗੇ ਬੇਨਤੀ ਕਰਦੇ ਹੱਥ ਜੋੜ ਕੇ, ਮੈਨੂੰ ਦੱਸ ਵੀ ਖਾਲਸਾ ਰਾਜ ਲੈ ਲਓਗੇ ਤੇ ਬੰਦਾ ਸਿੰਘ ਬਹਾਦਰ ਕਿੱਥੋਂ ਪੈਦਾ ਕਰੋਗੇ? ਖਾਲਸਾ ਰਾਜ ਉਹਨਾਂ ਨਾਲ ਹੀ ਚੱਲ ਸਕਦਾ, ਤੁਸੀਂ ਕਿੱਥੋਂ ਚਲਾ ਲਓਗੇ? ਤੁਸੀਂ ਤਾਂ ਕੁਰਸੀਆਂ ਦੇ ਭੁੱਖੇ ਹੋ।
ਕਿਉਂ?
ਬਾਬਾ ਜੀਵਨ ਸਿੰਘ ਆ ਜਾਊਗਾ ਦੁਬਾਰਾ? ਬਾਬਾ ਜੀਵਨ ਸਿੰਘ ਜੀ ਜਨਮ ਲੈ ਲੈਣਗੇ? ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੁਬਾਰਾ? ਜੇਕਰ ਖਾਲਸਾ ਰਾਜ ਤਾਂ ਉਹੀ ਚਲਾ ਸਕਦੇ ਆ, ਇਹ ਚਲਾ ਸਕਦੇ ਖਾਲਸਾ ਰਾਜ?
ਕਿ ਕੋਈ ਵੀ ਅਜਿਹਾ ਜਰਨੈਲ ਦੁਬਾਰੇ ਪੈਦਾ ਨਹੀਂ ਹੋ ਸਕਦਾ ਜਿਹੜਾ ਖਾਲਸਾ ਰਾਜ ਨੂੰ ਲੈ ਆਵੇ, ਸਾਂਭ ਲੇ? ਸ਼ੇਰੇ ਪੰਜਾਬ ਨੇ ਵੀ ਤਾਂ ਕੀਤਾ ਹੀ।
ਕੌਣ ਦੱਸੋ, ਨਾਂ ਲੈ ਦਿਓ ਕਿਹੜਾ ਹੈ? ਸਭ ਕੁਰਸੀਆਂ ਦੇ ਭੁੱਖੇ ਹੈ।
ਸਭ ਕੁਰਸੀ ਦੀ ਲੜਾਈ ਹੈ।
ਬਿਲਕੁਲ ਕੁਰਸੀ ਦੀ ਲੜਾਈ ਹੈ ਜੀ, ਉਹ ਤਾਂ ਨਾਂ ਵਰਤਿਆ ਜਾਂਦਾ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਤਾਂ ਇੱਕ ਅੱਖ ਨਾਲ ਵੇਖਿਆ ਸੀ ਸਾਰਿਆਂ ਨੂੰ। ਮਾਨਸ ਕੀ ਜਾਤ ਸਭੇ ਇੱਥੇ ਵਿਤਕਰਾ, ਜਾਤ ਪਾਤ ਤੇ ਵਿਤਕਰਾ। ਕਿੱਥੋਂ ਖਾਲਸਾ ਰਾਜ ਤੇ ਕਿੱਥੋਂ ਖਾਲਸਾ ਰਾਜ ਲਿਆਉਣਗੇ ਇਹ?
ਕੌਣ ਕਰਦਾ ਜਾਤ? ਪੰਥ ਦਾ ਸਿੱਖ ਧਰਮ ਤਾਂ ਕਹਿੰਦਾ ਹੀ ਨਹੀਂ ਵੀ ਵਿਤਕਰਾ ਕਰਨਾਗਾ ਜਾਤ ਪਾਤ ਦੇ।
ਨਹੀਂ ਪੰਥ ਫਿਰ ਹੋਰ ਵਿਤਕਰਾ ਕੌਣ ਕਰ ਰਿਹਾ?
ਤੁਹਾਨੂੰ ਲੱਗਦਾ ਇਹ ਵਿਤਕਰਾ ਕਰਦੇ ਆ ਪਾਰਟੀਆਂ ਵਾਲੇ?
ਆਹ ਤੁਸੀਂ ਦੇਖੋ, ਤੁਸੀਂ ਆਹ ਕੱਲ ਪਰਸੋਂ ਇੱਕ ਵੀਡੀਓ ਚੱਲੀ ਜਾਂਦੀ, ਮੈਂ ਤਾਂ ਨਾਂ ਨਹੀਂ ਲੈਣਾ ਉਹਦਾ। ਆਹ ਕੱਲ ਇੱਕ ਸਾਡੇ ਉਹ ਗੁਰਦਿਆਲ ਸਿੰਘ ਪੱਤਰਕਾਰ ਨਾਲ ਝੜਪ ਹੋਈ, ਕੀ ਨਾਂ ਉਹਦਾ?
ਤਰਨਤਾਰਨ ਤੋਂ।
ਤਰਨਤਾਰਨ ਤੋਂ ਝੜਪ ਹੋਈ ਹੈ, ਉਹ ਹੋਰ ਕੀ ਹੈ? ਵਿਤਕਰਾ ਹੀ ਹੈ। ਜੇ ਉਹਨੇ ਕੁਐਸਚਨ ਕਰ ਲਿਆ, ਉਹ ਬੰਦਾ ਸਾਡੇ ਐਸੀ ਸਮਾਜ ਦਾ ਬੰਦਾ ਗੁਰਦਿਆਲ ਸਿੰਘ ਪੱਤਰਕਾਰ, ਜੇ ਉਹਨੇ ਕੁਐਸਚਨ ਕਰ ਲਿਆ, ਜਵਾਬ ਦਿਓ।
ਪਰ ਇਹ ਅੱਗ ਤਾਂ ਕਿਹਾ ਜਾਂਦਾ ਤੁਹਾਡੇ ਤੇ ਵੀ ਤੁਸੀਂ ਲਾਉਣੇ ਹੋ, ਤੁਸੀਂ ਉਹ ਕਰਦੇ ਹੋ, ਸਾਡੇ ਐਸਸੀਆਂ ਨੂੰ ਐਂ ਕਹਿਤਾ ਜੀ, ਸਾਡੇ ਬੀਸੀਆਂ ਨੂੰ ਐਂ ਕਹਿਤਾ ਜੀ, ਸਾਡੇ ਜਨਰਲਾਂ ਨੂੰ ਐਂ ਕਹਿਤਾ ਜੀ।
ਬਾਈ ਜੀ ਕਹਿੰਦੇ ਆ ਤਾਂ ਤਾਂ ਹੀ ਕਹਿੰਦੇ ਆ, ਨਾ ਕਹੋ। ਜੇ ਤਾਂ ਕਹਿੰਦੇ ਆ ਤਾਂ ਅਸੀਂ ਕਹਿੰਦੇ ਆ, ਨਾ ਕਹੋ। ਜੇ ਵਿਤਕਰਾ ਹੁੰਦਾ ਤਾਂ ਕਹਿੰਦੇ ਅਸੀਂ, ਜੇ ਵਿਤਕਰਾ ਹੀ ਨਾ ਹੋਵੇ ਅਸੀਂ ਕਹਿੰਦੇ ਨਹੀਂ, ਅਸੀਂ ਕਿਉਂ ਬੋਲਾਂਗੇ?
ਫਿਰ ਕਮਿਸ਼ਨ ਬਣੇ ਹੋਏ ਆ ਜਿਹੜੇ ਸਾਡੇ ਮਿਨੋਰਟੀਆਂ ਘੱਟ ਗਿਣਤੀ ਕਮਿਸ਼ਨ ਆ, ਉਹ ਕਮਿਸ਼ਨ ਕਿਉਂ ਨਹੀਂ ਫਿਰ ਕਾਰਵਾਈ ਕਰਦੇ?
ਕਮਿਸ਼ਨ, ਹਾਂ ਹੁਣ ਮੈਂ ਕਮਿਸ਼ਨ ਦੀ
ਕਮਿਸ਼ਨਾਂ ਨੂੰ ਨਜ਼ਰ ਨਹੀਂ ਆਉਂਦਾ ਚੌਧਰੀ ਸਾਹਿਬ?
ਦੇਖੋ ਜੀ, ਹੁਣ ਜਿਹੜਾ ਕਮਿਸ਼ਨ ਨਜ਼ਰ ਆਉਣ ਲੱਗਾ, ਗੜੀ ਸਾਹਿਬ ਲੱਗੇ ਆ ਨਾ, ਮੈਂ ਇਹਨਾਂ ਨੂੰ ਕਹਿੰਦਾ ਨਹੀਂ ਗੜੀ ਸਾਹਿਬ ਨੂੰ, ਗੜੀ ਸਾਹਿਬ ਸਹੀ ਫੈਸਲੇ ਕਰ ਰਹੇ ਆ, ਹੁਣ ਸਾਰਾ ਕੁਝ ਹੀ ਹੋ ਰਿਹਾ, ਪਰ ਵਿਤਕਰਾ ਤਾਂ ਹੈ ਨਾ, ਅਜੇ ਵੀ ਹੈਗਾ, ਹਰੇਕ ਥਾਂ ਤੇ ਹੈਗਾ।
ਹੂੰ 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 ਕੀ ਮੌਜੂਦਾ ਸਰਕਾਰ ਕਰਪਸ਼ਨ ਦੇ ਮਾਮਲੇ ਦੇ ਵਿੱਚ ਫੇਲ ਹੋ ਚੁੱਕੀ ਹੈ?
ਨਹੀਂ, ਫੇਲ ਨਹੀਂ ਕਹਿ ਸਕਦੇ ਜੀ, ਇਹਨਾਂ ਨੇ ਕੰਮ ਵੀ ਬਹੁਤ ਕੀਤੇ, ਬਹੁਤ ਆ ਕੰਮ ਕਰਪਸ਼ਨ ਦੇ ਖਿਲਾਫ ਕੀਤੇ ਵੀ ਬਹੁਤ ਕੰਮ, ਪਰ ਕਰਪਸ਼ਨ ਹੈ ਅਜੇ ਖਤਮ ਨਹੀਂ ਹੋਈ।
ਕੀ ਖਤਮ ਕੀਤਾ ਜਾ ਸਕਦਾ ਇਸ ਨੂੰ?
ਦੇਖੋ ਜੀ, ਇਹ ਤਾਂ ਹੁਣ ਸਰਕਾਰਾਂ ਦੱਸਣ।
ਨਹੀਂ, ਤੁਸੀਂ ਸਿਸਟਮ 'ਚ ਰਹੇ ਹੋ।
ਨਹੀਂ, ਸਿਸਟਮ 'ਚ ਤਾਂ ਮੈਂ ਰਿਹਾ, ਪਰ ਅਸੀਂ ਵੀ ਸਿਸਟਮ ਤੋਂ ਬਾਹਰ ਆਊਟ ਹੋ ਚੁੱਕੇ ਹਾਂ ਹੁਣ। ਉਹ ਸਿਸਟਮ ਦਾ ਤਾਂ ਹੁਣ ਸਿਸਟਮ ਦਾ ਤਾਂ ਬਹੁਤ ਫਰਕ ਹੈ, ਬਦਲ ਚੁੱਕਿਆ ਸਿਸਟਮ, ਬਹੁਤ ਬਦਲ ਚੁੱਕਿਆ।
ਅੱਛਾ, ਬਹੁਤ ਬਦਲ ਚੁੱਕਿਆ। ਨਾਲੇ ਕਿਹਾ ਜਾਂਦਾ, ਕਹਿੰਦੇ ਸਰਕਾਰ ਨੂੰ ਚਲਾਉਂਦਾ ਹੀ ਸਿਸਟਮ ਆ, ਲੀਡਰ ਤਾਂ ਸਿਰਫ ਸਾਈਨ ਕਰਨ ਜੋਗੇ ਹੁੰਦੇ ਆ, ਫਿਰ ਲੀਡਰ ਕਿਵੇਂ ਬਲ ਦੇਣਗੇ?
ਆਹ ਉਹੀ ਤਾਂ ਗੱਲ ਹੈ ਨਾ, ਮੈਂ ਤਾਂ ਨਹੀਂ ਕਰੇ ਅਫਸਰੀ ਸਿਸਟਮ ਹੀ ਇਹਨਾਂ ਨੇ ਚਲਾਉਣਾ, ਅਫਸਰਾਂ ਨੇ ਚਲਾਉਣਾ, ਅਫਸਰਾਂ ਨੂੰ ਪਾਵਰਾਂ ਦਿੱਤੀਆਂ ਸਾਰੀਆਂ, ਠੀਕ ਹੈ ਨਾ?
ਹੂੰ
ਜਿਹੜੇ ਕੋਈ ਬਾਹਲੇ ਨੇੜੇ ਹੈ ਉਹਨਾਂ ਨੂੰ ਪਾਵਰਾਂ ਦਿੱਤੀਆਂ। ਹੁਣ ਦੱਸੋ ਸਾਡੇ, ਚਲੋ ਆਪਾਂ ਵਿਤਕਰੇ ਤੇ ਗੱਲ ਕਰ ਲਈਏ।
ਹੂੰ ਬਿਲਕੁਲ।
ਤੁਸੀਂ ਇਹ ਦੱਸੋ ਵੀ ਮੈਨੂੰ ਸਾਡੇ IPS ਕਿੰਨੇ ਲੱਗੇ ਆ ਪੰਜਾਬ ਦੇ ਵਿੱਚ ਐਸਸੀ? DC ਕਿੰਨੇ ਆ ਸਾਡੇ ਐਸਸੀ?
ਜਿੰਨਾ ਕੋਟਾ ਹੋਊਗਾ ਉਨੇ ਹੈਗੇ।
ਕਿ ਦਿਖਾਓ, ਬੋਲੋ, ਕੋਟੇ ਮੁਤਾਬਕ ਵੀ ਹੈ ਨਹੀਂ। ਇਹ ਵਿਤਕਰਾ ਨਹੀਂ?
ਅੱਛਾ,
ਆਹ ਤੁਸੀਂ ਹੁਣ ਆਹ ਤੁਸੀਂ ਇਹਦੇ 'ਚ ਹੀ ਵੇਖ ਲਓ ਵਿਤਕਰਾ ਮੈਂ ਕੀਤੀ ਹੈ ਨਾ, ਹੁਣ ਇੰਟਰਵਿਊ ਕਰ ਗਿਆ, ਇਹਦੇ 'ਚ ਵੇਖਿਓ ਮੈਨੂੰ ਚੂੜਾ, ਚੜਾਮ, ਚਮਿਆਰ ਇਹੋ ਜਿਹੀਆਂ ਗੱਲਾਂ ਕਰਨਗੇ ਲੋਕ। ਇਹ ਵਿਤਕਰਾ ਨਹੀਂ? ਮੈਂ ਕਿਸੇ ਦੇ ਖਿਲਾਫ ਤਾਂ ਬੋਲੇ ਨਹੀਂ। ਇਹ ਕਹਿਣਗੇ ਨਾ ਤੇ ਫੇਕ ਆਈਡੀਆਂ ਵਾਲੇ।
ਚੌਧਰੀ ਸਾਹਿਬ, 27 ਦੇ ਵਿੱਚ ਕੀ ਲੱਗਦਾ ਤੁਹਾਨੂੰ ਹੋਣਾ? ਹੁਣ ਬਹੁਤ 4 ਸਾਲ ਹੋ ਗਏ ਤੇ ਅਗਲੇ ਸਰਕਾਰ ਦੀ ਤਿਆਰੀ ਲੋਕਾਂ ਨੇ ਸ਼ੁਰੂ ਕਰਤੀ ਹੈ। ਕੀ ਬਦਲਾਅ ਦੁਬਾਰੇ ਆਊਗਾ ਜਾਂ ਫਿਰ ਪਹਿਲਾਂ ਵਾਲਿਆਂ ਨੂੰ ਮੌਕਾ ਦਿੱਤਾ ਜਾਊਗਾ? ਕੀ ਲੱਗਦਾ ਤੁਹਾਨੂੰ?
ਦੇਖੋ ਜੀ ਭੁੱਲਰ ਸਾਹਿਬ, ਮੇਰਾ ਤਾਂ ਇਹ ਹੈ ਮੰਨਣਾ ਵੀ ਅਗਲੇ 2027 ਦੇ ਵਿੱਚ ਸੈਂਟਰ ਗਵਰਨਮੈਂਟ ਦੀ ਬੀਜੇਪੀ ਦੀ ਐਂਟਰੀ ਹੋਊਗੀ ਪੰਜਾਬ ਦੇ ਵਿੱਚ, ਜਿਹਦੇ ਰਾਹੀਂ ਮਰਜ਼ੀ ਕਰ ਜਾਣ ਉਹ।
ਅੱਛਾ,
ਬਿਲਕੁਲ।
ਅਕਾਲੀ ਭਾਜਪਾ ਗੱਠਜੋੜ ਹੋ ਸਕਦਾ ਦੁਬਾਰੇ?
ਕਿਸੇ ਦਾ ਹੀ ਕਰ ਜਾਣ, ਪਰ ਐਂਟਰੀ ਭਾਜਪਾ ਨੇ ਕਰਨੀ ਕਰਨੀ ਹੈ ਪੰਜਾਬ ਦੇ ਵਿੱਚ। ਜਿੱਥੋਂ ਇਹਨਾਂ ਦੀ ਸੋਚ, ਸਾਡੇ ਆ ਜਿਹੜੇ ਪੰਥਕ ਆ ਨਾ, ਜਿੱਥੇ ਇਹਨਾਂ ਦੀ ਸੋਚ ਖਤਮ ਹੋ ਗਈ ਨਾ, ਉੱਥੇ ਸ਼ੁਰੂ ਹੋ ਜਾਂਦੀ ਉਹਨਾਂ ਦੀ।
ਮਤਲਬ ਉਹ ਇਹਨਾਂ ਨੂੰ ਢਾਲ ਬਣਾ ਕੇ ਵਰਤ ਰਹੇ ਆ।
ਬਿਲਕੁਲ ਬਿਲਕੁਲ ਬਿਲਕੁਲ, ਪਤਾ ਹੀ ਹੈ ਲੋਕਾਂ ਨੂੰ, ਸਭ ਪਤਾ।
ਇਹ ਤਾਂ ਪੰਜਾਬ ਦੇ ਨਾਲ ਇੱਕ ਵੱਡੀ ਚਾਲ ਖੇਡੀ ਜਾ ਰਹੀ ਹੈ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਉਹ ਤਾਂ ਕਹਿੰਦਾ ਸੀ, ਉਹ ਮੋਦੀ ਨੂੰ ਕਹਿੰਦੇ ਨੇ ਗੋਡਿਆਂ ਥੱਲੇ ਲੈ ਲਾਂਗੇ ਜੀ, ਵਿਆਹੁਣ ਚੱਲੇ ਆ।
ਜਿਹੜਾ ਹੁਣ
ਉਹ ਆਪਦਾ ਸਾਰਾ ਕੁਝ ਸਿਸਟਮ ਸੈੱਟ ਉਹਨੇ ਪੰਜਾਬ 'ਚ ਕਰਨਾ ਆ ਕੇ, ਵੇਖੀ ਜਾਇਓ। ਅੱਛਾ, ਫਿਰ ਇਹ ਜੇ ਮੋਦੀ ਸਰਕਾਰ ਆ ਜਾਊਗੀ ਤਾਂ ਗਰੀਬਾਂ ਵਾਸਤੇ ਲਾਹੇਵੰਦ ਹੋਊਗੀ ਇਹ। ਹੋਰ ਦੱਸੋ, ਵੇਖੋ ਸਿਸਟਮ ਕੀ ਬਣਦਾ 2027 'ਚ। ਪਰ ਰੱਖਣਗੇ ਗੋਡਿਆਂ ਥੱਲੇ ਹੀ। ਤੁਹਾਨੂੰ ਦੱਸ ਦਿੰਦਾ, ਰੱਖਣਗੇ ਗੋਡਿਆਂ ਥੱਲੇ ਹੀ। ਵੇਖ ਲਓ ਨਾ 2027 ਵਾਲੀ ਸਰਕਾਰ ਦੇਖ ਲਓ।
ਜਿਹੜਾ ਆਹ 22 ਵਾਲਾ ਬਦਲਾਅ ਗਾ, ਇਹ ਦੁਬਾਰੇ ਨਹੀਂ ਆਉਂਦਾ?
ਉਹਨੂੰ ਇਹਨੂੰ ਮੁਸ਼ਕਲ ਹੈ ਜੀ। ਹੋ ਸਕਦਾ ਰਲਾ ਕੇ ਬਣਾ ਲੈਣ, ਰਲ ਜਾਣ।
ਆਮ ਆਦਮੀ ਪਾਰਟੀ ਦਾ ਵੀ ਗੱਠਜੋੜ ਹੋ ਸਕਦਾ।
ਹੋ ਸਕਦਾ ਰਲ ਜਾਣ, ਹੋ ਸਕਦਾ ਰਲ ਜਾਣ, ਕਿਉਂਕਿ ਲੀਡਰਾਂ ਦੀ ਕੋਈ ਨਾ, ਉਹ ਜਦੋਂ ਇਹ ਸਮਝੌਤਾ ਕਰ ਜਾਂਦੇ ਆ, ਇਹਨਾਂ ਦਾ ਕੋਈ ਇਤਬਾਰ ਨਹੀਂਗਾ। ਇਹ ਤਾਂ ਕਹਿੰਦੇ ਯਾਰ ਸਾਡਾ ਗੱਠਜੋੜ ਹੋਇਆ, ਗੱਠਜੋੜ ਦੇ ਨਾਂ ਤੇ ਨਿਕਲ ਜਾਂਦੇ ਆ। ਜਿੰਨਾ ਮਰਜ਼ੀ ਭੰਡੀ ਜਾਓ ਇੱਕ ਦੂਜੇ ਨੂੰ।
ਅਕਾਲੀ ਦਲ ਲੱਗਦਾ ਤੁਹਾਨੂੰ ਸਰਵਾਈਵ ਹੁੰਦਾ ਦੀਦਾ?
ਦੇਖੋ, ਮੈਂ ਨਾ ਇੱਕ ਚੀਜ਼ ਭੁੱਲ ਗਿਆ ਜੀ, ਅਕਾਲੀ ਦਲ ਤੇ ਮੇਰਾ ਕੋਈ ਪੋਲਿਟਿਕਸ ਨਹੀਂ, ਪੋਲੀਟੀਸ਼ੀਅਨ ਬੰਦਾ ਨਹੀਂ ਮੈਂ, ਨਾ ਹੀ ਮੇਰੀ ਕੋਈ ਪਾਰਟੀ ਹੈ। ਇੱਕ ਸੀਗਾ ਵੀ ਜਥੇਬੰਦੀਆਂ ਸਾਡੀਆਂ ਦੋ ਜ਼ਰੂਰ ਹੈਗੀਆਂ, ਸਾਡੀ ਕੋਈ ਪਾਰਟੀ ਨਹੀਂ। ਪਰ ਮੈਂ ਸਾਡੇ ਵਰਗ ਨੂੰ ਮੇਰੀ ਬੇਨਤੀ ਹੈ ਤਰਨਤਾਰਨ ਤੋਂ ਵੀ ਜਿਹਦੀ ਵੱਡੀ ਕੁਰਬਾਨੀ ਹੈ, ਉਹ ਕੁਰਬਾਨੀ ਸਮਝ ਲਓ ਉਹਦੀ, ਜਿਹਨੇ ਮੌਜੂਦਾ ਸਰਕਾਰ ਦੇ ਵਿੱਚ ਐਮਐਲਏ ਨੂੰ ਸਜ਼ਾ ਕਰਾਈ ਹੋਵੇ। ਉਹ ਜਿਹੜੀ ਬੀਬੀ ਹਰਵਿੰਦਰ ਕੌਰ, ਜਿਹੜੀ ਹਰਵਿੰਦਰ ਕੌਰ ਉਸਮਾ, ਉਹਨੂੰ ਮੇਰੀ ਬੇਨਤੀ ਹੈ ਵੀ ਉਹਨੂੰ ਸਪੋਰਟ ਕਰੋ ਯਾਰ, ਕਿਉਂਕਿ ਉਹ ਲੇਡੀਜ਼ ਹੈ ਜਿਹਨੇ ਪੰਜਾਬ ਦੀ ਸਰਕਾਰ 'ਚ ਹੁੰਦਾ ਐਮਐਲਏ ਨੂੰ ਸਜ਼ਾ ਕਰਾਈ, ਉਹ ਦਬਾਅ ਥੱਲੇ ਨਹੀਂ ਆਈ। ਉਹਨੂੰ ਸਪੋਰਟ ਕਰੋ। ਮੈਂ ਤਾਂ ਆਪਦੇ ਭਾਈਚਾਰੇ ਨੂੰ ਕਹਿ ਸਕਦਾ, ਬਾਕੀ ਤਾਂ ਚਲੋ ਜਿੱਥੇ ਇਹਨਾਂ ਨੇ ਵੋਟ ਪਾਉਣੀ ਪਾਉਣੀ ਪਾਉਣੀ।
ਜੀ, ਬਹੁਤ ਸ਼ੁਕਰੀਆ ਚੌਧਰੀ ਸਾਹਿਬ, ਤੁਸੀਂ ਸਮਾਂ ਦਿੱਤਾ ਤੇ ਬਹੁਤ ਵਧੀਆ ਗੱਲਾਂ ਬਾਤਾਂ ਕੀਤੀਆਂ ਨੇ।
thank you ਜੀ।